ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿੱਦਾਂ ਹੋ ਮੇਰੀ ਪਿਆਰੀ ਜਿਹੀ YouTube family? I hope ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਵਾਹਿਗੁਰੂ ਤੁਹਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਵਿੱਚ ਰੱਖੇ। ਤੇ ਮੈਂ ਵੀ ਠੀਕ ਠਾਕ ਆ। ਤੇ ਪਲੀਜ਼ ਜਿਹੜੇ ਮੇਰੇ ਚੈਨਲ ਤੇ ਨਿਊ ਆਏ ਹੋਏ ਨੇ, ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਬਿਲਕੁਲ ਨਾ ਭੁੱਲਿਓ। ਇਹ ਹੋ ਗਈ ਜੀ ਮੇਰੀ ਸਵੇਰ ਦੀ ਰੁਟੀਨ ਸ਼ੁਰੂ। ਰੋਟੀ ਪਾਣੀ ਦਾ ਮੇਰਾ ਹੋ ਗਿਆ ਸੀ। ਸੁਬਾਹ ਉੱਠ ਕੇ ਪਹਿਲਾਂ ਚਾਹ ਬਣਾ ਕੇ ਤੇ ਫਿਰ ਜਲਦੀ ਹੀ ਆਟਾ ਗੁੰਨ੍ਹ ਕੇ ਫੁਲਕੇ ਬਣਾ ਲੈਂਦੀ ਹਾਂ ਮੈਂ, ਕਿਉਂਕਿ ਸਰਦਾਰ ਜੀ ਉਹਨਾਂ ਨੇ ਜਾਣਾ ਹੁੰਦਾ ਡਿਊਟੀ। ਕਈ ਵਾਰੀ ਤਾਂ ਉਹਨਾਂ ਦੇ ਡਿਊਟੀ ਜਾਣ ਤੋਂ ਪਹਿਲਾਂ ਹੀ ਬਿਸਤਰਿਆਂ ਦੀ ਚੱਕ ਧਰ ਕਰ ਲੈਂਦੀ ਹਾਂ, ਬਟ ਕਈ ਵਾਰੀ ਮੈਂ ਲੇਟ ਹੋ ਜਾਂਦੀ ਹਾਂ ਛੋਟੇ ਬੱਚਿਆਂ ਦਾ ਕਰਕੇ, ਕਿਉਂਕਿ ਉਹਨਾਂ ਨੂੰ ਵੀ ਸਵੇਰੇ ਸਵੇਰੇ ਦੇਖਣਾ ਹੁੰਦਾ। ਉਹ ਵੀ ਬਹੁਤ ਤੰਗ ਕਰਦੇ ਆ, ਸਵੇਰੇ ਸਵੇਰੇ ਜ਼ਿਆਦਾ ਹੀ ਤੰਗ ਕਰਦੇ ਆ। ਬਸ ਇੱਥੇ ਟਾਈਮ ਹੋ ਗਿਆ ਸੀ 8-9 ਵਜੇ, 9 ਵਜੇ ਦਾ ਟਾਈਮ ਹੋ ਗਿਆ ਸੀ ਅਤੇ ਮੈਂ ਆਪਣੇ ਬਿਸਤਰਿਆਂ ਦੀ ਚੱਕ ਧਰ ਕਰਨ ਡਈ ਸੀ। ਜਿਹੜੀ ਪਿੰਡਾਂ ਦੇ ਵਿੱਚ ਰੂਟੀਨ ਹੈ ਨਾ ਸਵੇਰ ਦੀ, ਉਹ ਤਾਂ ਮਤਲਬ ਸਵੇਰੇ ਸਵੇਰੇ ਇੰਨੇ ਜ਼ਿਆਦਾ ਕੰਮ ਦੇਖਦੇ ਹੁੰਦੇ ਆ, ਕਿਤੇ ਝਾੜੂ ਲਗਾਉਣਾ, ਕਿਤੇ ਕੁਝ। ਹਾਲੇ ਨਾ ਮੇਰਾ ਬਾਹਰ ਝਾੜੂ ਲਗਾਉਣ ਵਾਲਾ ਰਹਿੰਦਾ ਸੀ, ਬਟ ਮੈਨੂੰ ਇਹ ਸੀ ਕਿ ਪਹਿਲਾਂ ਨਾ ਬਿਸਤਰੇ ਚੱਕ ਲਾਂ, ਕਿਉਂਕਿ ਬੱਚੇ ਨਾ ਫਿਰ ਗੰਦੇ ਪੈਰ ਲੈ ਕੇ ਉੱਪਰ ਚੜ੍ਹਦੇ ਰਹਿੰਦੇ ਆ। ਅਤੇ ਮੈਨੂੰ ਨਾ ਇੱਕ ਭੈਣ ਨੇ ਕਮੈਂਟ ਕੀਤਾ ਸੀ ਕਿ ਤੁਸੀਂ ਇੰਨੀ ਗਰਮੀ ਦੇ ਵਿੱਚ ਵੀ ਮਤਲਬ ਰਜਾਈ ਲੈਂਦੇ ਹੋ। ਨਹੀਂ ਦੀਦੀ, ਬਸ ਮੈਂ ਨਾ ਬੱਚਿਆਂ ਦਾ ਕਰਕੇ ਬਾਹਰ ਰੱਖੀ ਹੋਈ ਸੀ, ਕਿਉਂਕਿ ਤੁਹਾਨੂੰ ਵੀ ਪਤਾ ਮੌਸਮ ਚੇਂਜ ਹੋ ਜਾਂਦਾ, ਫਿਰ ਗਰਮੀ ਹੋ ਜਾਂਦੀ ਆ, ਮੀਂਹ ਪੈ ਕੇ ਫਿਰ ਮਤਲਬ ਠੰਡ ਜਿਹੀ ਹੋ ਜਾਂਦੀ ਆ, ਇਸ ਕਰਕੇ ਬਾਹਰ ਆ। ਅਤੇ ਬਸ ਹੁਣ ਤਿਆਰੀ ਆ ਵਿੱਚ ਰੱਖਣ ਦੀ, ਪੇਟੀ ਦੇ ਚੱਕ ਧਰ ਕਰਨ ਵਾਲੀ ਆ, ਉਹ ਕਰਾਂਗੇ, ਦੇਖਦੇ ਹਾਂ ਸਵੇਰੇ ਕਰਦੇ ਹਾਂ ਜਾਂ ਪਰਸੋਂ ਕਰਦੇ ਹਾਂ। ਬਸ ਬਿਸਤਰਿਆਂ ਦੀ ਚੱਕ ਧਰ ਕਰਕੇ ਮੈਂ ਆ ਗਈ ਸੀ ਕਿਚਨ ਦੇ ਵਿੱਚ। ਕਿਚਨ ਦਾ ਹਾਲ ਦੇਖੋ ਕੀ ਹੋਇਆ। ਰੋਟੀ ਖਾ ਕੇ ਬਸ ਭਾਂਡੇ ਬਾਹਰ ਕੱਢ ਕੇ ਰੱਖੇ ਹੋਏ ਆ, ਬਰਤਨ ਵੀ ਵਾਸ਼ ਕਰਨ ਵਾਲੇ ਹਾਲੇ। ਪਹਿਲਾਂ ਮੈਂ ਕਰੂੰਗੀ ਕਿਚਨ 'ਚ ਚੱਕ ਧਰ, ਕਿਉਂਕਿ ਇੱਥੇ ਮੱਖੀਆਂ ਬਹੁਤ ਆ ਜਾਂਦੀਆਂ ਵਾ ਜੇ ਆਪਾਂ ਸਫਾਈ ਨਾ ਕਰੀਏ। ਸਫਾਈ ਕਰਨੀ ਵੀ ਜ਼ਰੂਰੀ ਆ, ਕਿਉਂਕਿ ਦੇਖੋ ਜੇ ਨਾ ਕਲੀਨਿੰਗ ਟਾਈਮ ਦੇ ਨਾਲ ਕਰੀਏ ਨਾ, ਇੰਨੀਆਂ ਜ਼ਿਆਦੀਆਂ ਮੱਖੀਆਂ ਆ ਜਾਂਦੀਆਂ। ਫਿਰ ਮੈਂ ਉੱਧਰੋਂ ਬਿਸਤਰਿਆਂ ਦੀ ਚੱਕ ਧਰ ਕਰਕੇ ਇੱਧਰ ਆ ਗਈ। ਹੁਣ ਕਲੀਨ ਐ ਚੰਗੀ ਤਰ੍ਹਾਂ ਵਾਧੇ ਨੂੰ ਮਤਲਬ ਸਾਫ਼ ਕਰੂੰਗੀ, ਕਲੀਨ ਕਰੂੰਗੀ। ਮੇਰੀ ਇਹ ਆਦਤ ਆ ਕਿ ਮੈਂ ਕੱਪੜਾ ਨਾ ਗਿੱਲਾ ਕਰਕੇ ਮਾਰਦੀ ਹੁੰਦੀ, ਸਾਫ਼ ਕਰਦੀ ਹੁੰਦੀ ਐ ਚੰਗੀ ਤਰ੍ਹਾਂ, ਕਿ ਜਿਹੜਾ ਕੋਈ ਦਾਗ ਦੂਗ ਨਾ ਰਹਿ ਜੇ, ਕਿਉਂਕਿ ਇਹਦੀ ਤਾਂ ਫਿਰ ਵੀ ਆਪਾਂ ਨੂੰ ਬਾਅਦ ਵਿੱਚ ਵੀ ਲੋੜ ਪੈਂਦੀ ਆ। ਮੈਂ ਕਈਆਂ ਭੈਣਾਂ ਨੂੰ ਦੇਖਿਆ ਕਿ ਸੁੱਕਾ ਕੱਪੜਾ ਮਾਰ ਕੇ ਬਸ ਸਾਫ਼ ਕਰ ਦਿੰਦੀਆਂ, ਪਰ ਮੈਨੂੰ ਇਹ ਹੁੰਦਾ ਕਿ ਐ ਚੰਗੀ ਤਰ੍ਹਾਂ ਪਹਿਲਾਂ ਲਿਸ਼ਕ ਜੇ ਫੇਰ ਹੀ ਆ, ਮਤਲਬ ਫਿਰ ਵੀ ਬਾਅਦ ਵਿੱਚ ਰੋਟੀ ਬਣਾਉਣ ਦਾ ਫੇਰ ਹੀ ਮਜ਼ਾ ਆਉਂਦਾ, ਕਿਉਂਕਿ ਇੱਕ ਵਾਰੀ ਜਦੋਂ ਆਪਾਂ ਰੋਟੀ ਬਣਾ ਲੈਂਦੇ ਹਾਂ, ਬਹੁਤ ਜ਼ਿਆਦਾ ਖਿਲਾਰਾ ਪੈ ਜਾਂਦਾ ਵਾ। ਤੁਹਾਨੂੰ ਪਤਾ ਹੀ ਆ, ਆਪਾਂ ਜਿੰਨਾ ਮਰਜ਼ੀ ਬਚਾਅ ਕਰੀਏ ਆਟਾ ਰੋੜਨ ਤੋਂ, ਸਬਜ਼ੀ ਰੋੜਨ ਤੋਂ, ਬਟ ਉਹ ਫਿਰ ਵੀ ਰੁੜ ਰੁੜ੍ਹ ਜਾਂਦਾ ਵਾ, ਕਿਉਂਕਿ ਆਟਾ ਆਪਾਂ ਰੋਟੀਆਂ ਵੇਲਦੇ ਹਾਂ, ਆਟਾ ਖਿੱਲਰ ਜਾਂਦਾ ਆਲੇ ਦੁਆਲੇ, ਉਹ ਵੀ ਚਾਹ ਵੀ, ਸਬਜ਼ੀ ਵੀ, ਦੁੱਧ ਵੀ, ਬਹੁਤ ਕੁਝ ਰੁੜ੍ਹ ਜਾਂਦਾ। ਮੈਂ ਤਾਂ ਐਂ ਗਰਮ ਪਾਣੀ ਲਿਆਣ ਕੇ ਵਾਧੇ ਦੇ ਉੱਪਰ ਰੋੜ੍ਹ ਕੇ ਐਂ ਚੰਗੀ ਤਰ੍ਹਾਂ ਸਾਫ਼ ਕਰਦੀ ਹਾਂ ਅਤੇ ਵਿੱਚ ਹੀ ਨਾ ਮੇਰੇ ਸੁਲਤਾਨ ਸਿਕੰਦਰ ਹੋਣੀ ਮੇਰੀ ਨੇਰੀ ਲਿਆ ਛੱਡਦੇ ਆ। ਬਹੁਤ ਸ਼ਰਾਰਤਾਂ ਕਰਦੇ ਆ, ਇੱਕ ਦੂਜੇ ਦੇ ਚੀਜ਼ਾਂ ਮਾਰਦੇ ਰਹਿੰਦੇ, ਬਹੁਤ ਜ਼ਿਆਦੀਆਂ ਸ਼ੈਤਾਨੀਆਂ ਕਰਦੇ ਆ। ਤਾਂ ਹੀ ਨਾ ਮੈਂ ਉਹਨਾਂ ਦੀ ਕੋਈ ਵੀਡੀਓ ਨਹੀਂ ਸ਼ੂਟ ਕਰਦੀ, ਕਿਉਂਕਿ ਲੜਦੇ ਬਹੁਤ ਆ ਅਤੇ ਲੜਨ ਦੀ ਵੀਡੀਓ ਨਹੀਂ ਸ਼ੂਟ ਕਰੀਦੀ, YouTube 'ਤੇ ਨਹੀਂ ਪਾਈਦੀ। ਅਤੇ ਸੋ ਸਾਰੇ ਜਾਣੇ ਨਾ ਆਹ ਦੇਖੋ, ਚੱਪਲ ਲੈ ਕੇ ਭੱਜੀ ਜਾਂਦੇ ਆ ਸੀ ਉਹਦੇ ਮਗਰ। ਇੰਨਾ ਤੰਗ ਕਰਦੇ ਆ ਨਾ, ਕਈ ਵਾਰੀ ਤਾਂ ਬਹੁਤ ਦੁਖੀ ਹੋ ਜਾਂਦੀ ਇਹਨਾਂ ਦੇ ਹੱਥੋਂ ਅਤੇ ਕਈ ਵਾਰੀ ਤਾਂ ਮੈਨੂੰ ਇਹ ਵੀਡੀਓ ਵੀ ਨਹੀਂ ਸ਼ੂਟ ਕਰਨ ਦਿੰਦੇ। ਬਸ ਇੱਥੇ ਆ ਦੇਖੋ, ਮੈਂ ਚੰਗੀ ਤਰ੍ਹਾਂ ਆਪਣਾ ਗੈਸ ਸੀ ਨਾ ਜਿਹੜਾ ਉਹਨੂੰ ਕਲੀਨ ਕਰਨ ਡਈ ਸੀ। ਇਹ ਕਲੀਨ ਕਰਕੇ ਉਸ ਤੋਂ ਬਾਅਦ ਮੈਂ ਲਗਾਇਆ ਵਿਹੜੇ 'ਚ ਝਾੜੂ। ਮੈਂ ਉਦੋਂ ਵੀਡੀਓ ਕੋਈ ਨਹੀਂ ਸ਼ੂਟ ਕੀਤੀ, ਕਿਉਂਕਿ ਮੈਂ ਬਹੁਤ ਵਾਰੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਚੁੱਕੀ ਹਾਂ। ਕੱਲ੍ਹ ਹੀ ਹਾਲੇ ਝਾੜੂ ਦੀ ਵੀਡੀਓ ਸ਼ੇਅਰ ਕੀਤੀ ਸੀ ਅਤੇ ਮਸ਼ੀਨ ਦੇ ਵਿੱਚ ਕੱਪੜੇ ਵੀ ਵਾਸ਼ ਕਰਨ ਵਾਸਤੇ ਪਾਏ ਹੋਏ ਸੀ ਅਤੇ ਬਰਤਨ ਵੀ ਵਾਸ਼ ਕਰਨ ਵਾਲੇ ਹੋਏ ਸੀ। ਅਤੇ ਬਸ ਇਹੀ ਮੈਂ ਨਾ ਤੁਹਾਨੂੰ ਅੱਜ ਦੋ ਤਿੰਨ ਆਪਣੇ ਕੰਮ ਦਿਖਾਏ ਆ, ਕੋਈ ਜ਼ਿਆਦਾ ਕੰਮ ਤਾਂ ਦਿਖਾਇਆ ਨਹੀਂ, ਕਿਉਂਕਿ ਫਿਰ ਰੋਜ਼-ਰੋਜ਼ ਉਹੀ ਕੰਮ ਤੁਹਾਡੇ ਨਾਲ ਸ਼ੇਅਰ ਕਰਨਾ ਨਹੀਂ, ਮੈਨੂੰ ਇਹ ਹੁੰਦਾ ਕਿ ਤੁਸੀਂ ਬੋਰ ਨਾ ਹੋ ਜਾਓ। ਵੱਖਰੇ ਵੱਖਰੇ ਕੰਮ ਤੁਹਾਡੇ ਨਾਲ ਡੇਲੀ ਡੇਲੀ ਸ਼ੇਅਰ ਕਰਿਆ ਕਰਾਂਗੇ। ਅਤੇ ਬਸ ਤੁਹਾਨੂੰ ਮੈਂ ਮਤਲਬ ਕੱਪੜੇ ਮਸ਼ੀਨ 'ਚ ਪਾਏ ਹੋਏ ਸੀ, ਬਰਤਨ ਵਾਸ਼ ਕਰ ਲੈਣੇ, ਹੁਣ ਮੈਂ ਬਸ ਅੰਦਰ ਝਾੜੂ ਲਗਾ ਲੈਣਾ। ਅੱਜ ਮੈਂ ਝਾੜੂ ਦੀ ਕੋਈ ਵੀਡੀਓ ਨਹੀਂ ਸ਼ੂਟ ਕੀਤੀ, ਕਿਉਂਕਿ ਮੈਂ ਬਹੁਤ ਵਾਰੀ ਤੁਹਾਡੇ ਨਾਲ ਕਰ ਚੁੱਕੀ ਹਾਂ। ਜਿੰਨਾ ਮੇਰੇ ਭੈਣ ਭਰਾਵਾਂ ਨੇ ਨਹੀਂ ਦੇਖੀ, ਜਾ ਕੇ ਦੇਖ ਲਿਆ ਕਰੋ ਅਤੇ ਕਿਸ ਤਰ੍ਹਾਂ ਦੀਆਂ ਲੱਗਦੀਆਂ ਤੁਹਾਨੂੰ ਵੀਡੀਓ ਜ਼ਰੂਰ ਕਮੈਂਟ ਕਰਕੇ ਦੱਸਿਆ ਕਰੋ। ਆਪਾਂ ਤੁਹਾਡੇ ਵਾਸਤੇ ਕੋਈ ਨਾ ਕੋਈ ਨਿਊ ਵੀਡੀਓ ਲੈ ਕੇ ਡੇਲੀ ਆਇਆ ਕਰਾਂਗੇ। ਹੁਣ ਤੁਸੀਂ ਆਪਣਾ ਪਿਆਰ ਅਤੇ ਸਾਥ ਅਤੇ ਸਪੋਰਟ ਇੱਦਾਂ ਹੀ ਬਣਾਈ ਰੱਖਿਓ। ਅਤੇ ਇਹ ਦੇਖੋ, ਬਸ ਮੈਂ ਆਪਣਾ ਜਿਹੜਾ ਵਾਧਾ ਸੀ ਐਂ ਕਲੀਨ ਹੋ ਗਿਆ, ਚੰਗੀ ਤਰ੍ਹਾਂ ਚਮਕਣ ਲੱਗ ਪਿਆ, ਭਾਵੇਂ ਜਿੱਦਾਂ ਦਾ ਮਰਜ਼ੀ ਆ, ਬਟ ਚਮਕਾ ਦਿੱਤਾ ਇੱਕ ਵਾਰੀ। ਇੱਥੇ ਮੇਰੇ ਵਿਹੜੇ 'ਚ ਐਂ ਝਾੜੂ ਲੱਗ ਚੁੱਕਿਆ ਸੀ, ਧੁੱਪ ਵੀ ਦੇਖੋ ਕਿੰਨੀ ਨਿਕਲ ਆਈ ਸੀ, ਬਟ ਇੰਨਾ ਟਾਈਮ ਨਹੀਂ ਹੋਇਆ। ਹਾਲੇ ਮੇਰੇ ਖਿਆਲ ਨਾਲ 10 ਵਜੇ ਆ, 10 ਵਜੇ ਤੱਕ ਮੈਂ ਆਪਣੇ ਸਾਰੇ ਕੰਮ ਧੰਦੇ ਨਿਬੇੜ ਲਏ ਸੀ। ਅੱਜ ਤਾਂ ਸੁੱਖ ਨਾਲ ਟਾਈਮ ਨਾਲ ਹੀ ਕੰਮ ਨਿਬੜ ਗਏ ਆ। ਅਤੇ ਕੱਪੜੇ ਵੀ ਆਪਣੇ ਥੋੜ੍ਹੇ ਜਿਹੇ ਹੁੰਦੇ ਆ, ਡੇਲੀ ਹੁੰਦੇ ਆ ਚਾਰ ਕੁ ਸੂਟ, ਉਹ ਮੈਂ ਡੇਲੀ ਡੇਲੀ ਵਾਸ਼ ਕਰ ਲੈਂਦੀ ਹਾਂ, ਕਿਉਂਕਿ ਜ਼ਿਆਦਾ ਕੱਪੜੇ ਜੋੜੇ ਮੇਰੇ ਤੋਂ ਬਾਅਦ ਵਿੱਚ ਧੋਤੇ ਨਹੀਂ ਜਾਂਦੇ, ਕਿਉਂਕਿ ਮਸ਼ੀਨ ਦੇ ਵਿੱਚ ਜਿਹੜਾ ਪਾਣੀ ਉਹ ਬਾਲਟੀਆਂ ਨਾਲ ਪਾਉਣਾ ਪੈਂਦਾ, ਪਾਈਪ ਵਗੈਰਾ ਨਹੀਂ ਲੱਗੀ ਹਾਲੇ, ਤਾਂ ਬਹੁਤ ਔਖਾ ਹੈ ਫਿਰ ਦੋ ਦੋ ਵਾਰ ਧੋਣੇ। ਮਤਲਬ ਮੈਨੂੰ ਇਹ ਹੁੰਦਾ ਕਿ ਚੱਲ ਇੱਕੇ ਵਾਰੀ ਮਸ਼ੀਨ 'ਚ ਤਿੰਨ ਚਾਰ ਬਾਲਟੀਆਂ ਪਾਣੀ ਦੀਆਂ ਪੈਣੀਆਂ ਵਾ ਅਤੇ ਉਹ ਮੈਂ ਡੇਲੀ ਡੇਲੀ ਪਾਉਣੀਆਂ ਸੌਖੀਆਂ ਵਾ। ਜਿਹੜਾ ਇੱਕੇ ਦਿਨ ਦਾ ਖੱਪ ਖਪਾ ਵਾ, ਦੋ ਦੋ ਹੁੰਦੇ ਆ ਨਾ ਜਿਹੜੇ ਉਹ ਨਹੀਂ ਕਰਨਾ ਔਖਾ ਲੱਗਦਾ। ਮੁੜ ਕੇ ਨਾ ਜੇ ਜ਼ਿਆਦਾ ਕੱਪੜੇ ਹੋ ਜਾਂਦੇ ਆ, ਦੋ ਗੇੜੇ ਦਵਾਉਣੇ ਪੈਂਦੇ ਆ ਫਿਰ। ਤੇ ਇਹ ਆ ਕਿ ਦੋ ਵਾਰੀ ਪਾਣੀ ਪਾਉਣਾ ਪੈਂਦਾ ਮਸ਼ੀਨ ਦੇ ਵਿੱਚ। ਇਹਦਾ ਇਹ ਆ ਕਿ ਜੇ ਡੇਲੀ ਧੋਈਏ ਤਾਂ ਫਿਰ ਇੱਕੋ ਵਾਰੀ ਪਾਣੀ ਪਾਉਣਾ ਪੈਂਦਾ ਪਾਣੀ ਮਸ਼ੀਨ ਦੇ ਵਿੱਚ। ਮਸ਼ੀਨ ਦੇ ਵਿੱਚ ਪਾਣੀ ਪਾਉਣਾ ਵੀ ਬਹੁਤ ਔਖਾ ਵਾ, ਉਂਝ ਹੱਥ ਨਾਲ ਧੋਣੇ ਸਭ ਤੋਂ ਸੌਖੇ ਆ। ਤੇ ਇਹ ਸੀ ਜੀ ਮੇਰੀ ਸਵੇਰ ਦੀ ਰੁਟੀਨ। ਤੇ ਰੋਟੀ ਪਾਣੀ ਤਾਂ ਆਪਾਂ ਸਵੇਰੇ ਕਰ ਲਿਆ ਸੀ। ਸੋ ਤੁਹਾਨੂੰ ਅੱਜ ਦੀ ਵੀਡੀਓ ਕਿੱਦਾਂ ਦੀ ਲੱਗੀ, ਸਾਰੇ ਜਣੇ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਤੁਹਾਨੂੰ ਮੇਰੀਆਂ ਵੀਡੀਓਸ ਮਤਲਬ ਕਿਹੋ ਜਿਹੀਆਂ ਚਾਹੀਦੀਆਂ ਹੁੰਦੀਆਂ ਵਾ, ਕੋਈ ਗਲਤੀ ਵਗੈਰਾ ਹੁੰਦੀ ਤਾਂ ਵੀ ਦੱਸਿਆ ਕਰੋ ਸਾਰੇ ਜਣੇ ਕਮੈਂਟ ਕਰਕੇ। ਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਕਿਉਂਕਿ ਮੇਰੀਆਂ ਵੀਡੀਓਸ ਬਿਲਕੁਲ ਛੋਟੀਆਂ ਛੋਟੀਆਂ ਹੁੰਦੀਆਂ ਵਾ। ਤੇ ਜੇ ਤਾਂ ਤੁਸੀਂ ਡਿਮਾਂਡ ਰੱਖੋਗੇ ਕਿ ਮੈਂ ਲੌਂਗ ਵੀਡੀਓ ਬਣਾਇਆ ਕਰਾਂ, ਉਹ ਵੀ ਮੈਂ ਜ਼ਰੂਰ ਬਣਾਇਆ ਕਰੂੰਗੀ। ਤੇ ਸਾਰੇ ਜਣੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਤੇ ਜਿਹੜੇ ਚੈਨਲ ਤੇ ਨਿਊ ਆਉਂਦੇ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਆ ਕਰੋ। ਬਸ ਬਰਤਨ ਵੀ ਮੇਰੇ ਵਾਸ਼ ਹੋ ਗਏ ਸੀ, ਮੈਂ ਪਹਿਲਾਂ ਹੀ ਕਰ ਲਏ ਸੀ ਕੱਪੜੇ ਹੰਘਾਲਣ ਤੋਂ, ਕਿਉਂਕਿ ਮੈਂ ਝਾੜੂ ਲਗਾ ਕੇ ਪਹਿਲਾਂ ਉਹੀ ਕੀਤੇ। ਫੋਨ ਮੈਂ ਸਕੂਲ ਸੁਲਤਾਨ ਨੂੰ ਦੇ ਦਿੱਤਾ ਸੀ, ਕਿਉਂਕਿ ਉਹ ਬਹੁਤ ਜ਼ਿਆਦਾ ਰੋਣ ਡਿਆ ਸੀ। ਫੋਨ ਬਹੁਤ ਦੇਖਦੇ ਆ ਬੱਚੇ, ਬਹੁਤ ਜ਼ਿਆਦਾ ਤੰਗ ਕਰਦੇ ਕਈ ਵਾਰੀ, ਇਸੇ ਕਰਕੇ ਮੇਰੇ ਤੋਂ ਜ਼ਿਆਦਾ ਵੀਡੀਓ ਸ਼ੂਟ ਨਹੀਂ ਹੁੰਦੀਆਂ। ਪਲੀਜ਼ ਮੈਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਬਹੁਤ ਲੋੜ ਆ। Okay, bye, take care.